ਤੇ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇਗੇਂਸ ਡਰਾਈਵ ਚੱਲ ਰਹੀ ਹੈ ਅੰਦਰ ਦਾ ਗਾਈਡੈਂਸ ਆਫ ચીਫ ਡਾਇਰੈਕਟਰ ਵਿਜੀਲੈਂਸ ਸ੍ਰੀ ਵਿਰੇਂਦਰ ਕੁਮਾਰ ਜੀ ਤੇ ਪਟਿਆਲਾ ਸਾਡੇ ਬਿਜ਼ਨਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ ਉਹਨਾਂ ਦੀ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਐ ਸੁਖਚਰਨ ਸਿੰਘ ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਰਡ ਅਰੈਸਟ ਕੀਤਾ ਬਾਇਲ ਐਕਸੈਪਟਿੰਗ ਦਾ ਬ੍ਰਾਈਡ ਆਫ 20000 20000 ਰੁਪਏ ਦੀ ਰਿਚੀ ਬਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇਯਾਤੀ ਗ੍ਰਿਫਤਾਰ ਕੀਤਾ ਜੀ ਇਹ ਸਾਡੇ ਮਦਈ ਸੀਗੇ ਜੀ ਅਮਰੀਕ ਸਿੰਘ ਜੀ ਤੇ ਉਹਨਾਂ ਦੇ ਦੋਸਤ ਦੀ ਜਿਹੜੀ ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ ਕੋਈ ਮਤਲਬ ਖਾਮੀ ਨਹੀਂ ਸੀ ਉਹਦੇ ਚ ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20000 ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ ਜਿਹੜੇ ਮਦਈ ਹੈ ਆਪਣੇ ਮਰ ਐਫ ਆਈ ਆਰ ਦੇ ਮੁਕਦਮੇ ਦੇ ਤੇ ਉਹਨਾਂ ਨੇ ਹਰਪ੍ਰਜਨ ਸਿੰਘ ਨੂੰ ਆਪਣੇ ਦੋਸਤ ਨੂੰ ਦੱਸਿਆ ਉਹ ਕਹਿੰਦੇ ਵੀ ਆਪਾਂ ਫਿਰ ਬਿਜਲੈਂਸ ਕੋਲੇ ਚੱਲਦੇ ਆਂ ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20000 ਦਾ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਵਰਾਇਵ ਦੀ ਜਿਹੜੀ ਤੇ ਉਸੇ ਤੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਤਹਿਸੀਲਦਾਰ ਤਪਾ ਨੂੰ ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ ਰੈਡ ਹੈਂਡਰ ਉਹਦੇ ਨਾਲ ਹੋਰ ਨਹੀਂ ਕੋਈ ਗ੍ਰਿਫਤਾਰ ਕੀਤਾ ਨਹੀਂ ਜੀ ਅਸੀਂ ਇਕੱਲੇ ਜਿਹੜੇ ਤਹਿਸੀਲਦਾਰ ਉਹਨਾਂ ਨੂੰ ਹੀ ਜਿਹੜਾ ਤਪਾ ਨੂੰ ਅ ਅਮਰੀਕ ਸਿੰਘ ਦੀ ਪਿੰਡ ਵੀਲੇ ਦੇ ਜੀ ਡਿਸਟ੍ਰਿਕਟ ਬਰਨਾਲਾ ਹੀ ਹੈ ਇਹਨਾਂ ਦੀ ਇਹ ਸ਼ਿਕਾਇਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਜੀ ਨਹੀਂ ਸਾਡੇ ਕੋਲੇ ਜੀ ਬਸ ਉਹ ਗਏ ਸੀਗੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਉਹ ਕੋਲੇ ਗਏ ਸੀਗੇ ਤੇ ਉਹ ਬੀਸਿਕਲੀ ਡਿਮਾਂਡ ਕਰ ਰਹੇ ਸੀਗੇ ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ ਨਿਸਤ ਜਿਵੇਂ ਹੁਣ ਅੱਜ ਪੜ੍ਹੇਗੇ ਨੇ ਸਰ ਇਹਨਾਂ ਦੇ ਨਾਲ ਕੋਈ ਹੋਰ ਵੀ ਸਬੰਧ ਰੱਖਦੇ ਨੇ ਕੀ ਜਿਹਨਾਂ ਦਾ ਕੋਈ ਹੋਰ ਯੋਗਦਾਨ ਹੋਵੇ ਜੀ ਲੈਣ ਦੇ ਦੇਖੋ ਭਰਾਤ ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ ਇਹ ਨਾਲ ਦੀ ਨਾਲ ਨਹੀਂ ਹੁੰਦੀਆਂ ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਪਤਾ ਲੱਗਦੀਆਂ ਆਪਾਂ ਨੂੰ ਐਫ ਆਈ ਆਰ ਰਜਿਸਟਰ ਹੋ ਗਈ ਹੈ ਆਪਾਂ ਜਦੋਂ ਤਫ਼ਤੀਸ਼ ਕਰਾਂਗੇ ਤਾਂ ਉਹਦੇ ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾ ਕੇ ਮੰਨ ਲਓ ਕੋਈ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛ ਗਿਛ ਵੀ ਕਰਾਂਗੇ ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣ ਹੋਵੇ ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ। ਇਹ ਪ੍ਰਧਾਨ ਜੀ ਇਹ ਪ੍ਰਧਾਨ ਪੰਜਾਬ ਦੇ ਸੈਕਸ਼ਨ ਲਈ ਹੈ। ਮੈਂ ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ। ਸੈਕਸ਼ਨ 7 PC ਐਕਟ ਜਾਂ ਪ੍ਰिवेंशन ਆਫ ਕ੍ਰਾਪਸ਼ਨ ਐਕਟ। ਸਾਰੇ ਆਪਰੇਟਰ ਵੀ ਇਹਨਾਂ ਦਾ ਨਾਲ ਕੋਈ? ਨਹੀਂ ਜੀ ਕੋਈ। ਨਹੀਂ ਇਹਨੇ ਇਕੱਲੇ ਹੀ ਆ ਜੀ ਗ੍ਰਾਫਾਇਰ ਦੇ ਵਿੱਚ ਇਹੀ ਹੈ ਜਿਸ ਨੂੰ ਪਹਿਲਾਂ ਹੀ ਸਾਡੇ ਜਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ ਬੰਦ ਕਮਰਾ ਮੀਟਿੰਗ ਮਿਲ ਕੇ ਗਏ ਆ ਉਹਨਾਂ ਨੂੰ ਤੁਸੀਂ ਬੁਲਾਇਆ ਸੀ ਇਸ ਜਾਂਚ ਦੇ ਵਿੱਚ ਜਾਂ ਉਹ ਇੱਥੇ ਤਹਿਸੀਲਦਾਰ ਨੀ ਵੀਰਲ ਦੇਖੋ ਉਹ ਕਿਸੇ ਹੱਕ ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਹੈ ਜਾਂ ਹੋ ਜਾਂਦਾ ਕਿ ਬੰਦਲ ਪਤਾ ਨਹੀਂ ਕੀ ਹੋ ਗਿਆ ਕਿ ਮਿਸ ਇਨਫਾਰਮੇਸ਼ਨ ਨਾ ਐਵੇਂ ਅਨੈਸੀਸਰੀ ਕਰ ਲੇ ਤਾਂ ਅਸੀਂ ਉਹਦੇ ਲਈ ਸੀਗਾ ਉਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ ਜੋ ਵੀ ਸਹੀ ਇਨਫਾਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚੇ ਸਰ ਇਹਨੂੰ ਦਾਦਿਆ ਦੀ ਆਦੀ ਸੀ ਜੀ ਕਿ ਇਸ ਕਾਮ ਨਹੀਂ ਹੋ ਉਹ ਦੇ ਸਬਤ ਮੰਗ ਕੇ ਨਹੀਂ ਜੀ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਲਿਆ ਸਹੀ ਕਾ ਉਹਨਾਂ ਦਾ ਕੰਮ ਸੀਗਾ ਉਸੇ ਨੀ ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ ਤੇ ਅਸੀਂ ਤਾਂ ਆਪਣਾ